ਹਾਂਜੀ, ਇੱਧਰ ਤੁਲਸੀ ਦੇ ਵਿੱਚ ਮੈਂ ਧਨੀਆ ਖਿਲਾਰਤਾ ਸੀਗਾ ਤੇ ਇਹ ਵੀ ਵਧੀਆ ਹੋ ਗਿਆ। ਤੇ ਉੱਧਰ ਗੁਲਾਬ ਦੇ ਬੂਟੇ ਵਿੱਚ ਲੱਗਾ ਹੋਇਆ ਪੁਦੀਨਾ, ਪੁਦੀਨਾ ਵੀ ਸੋਹਣਾ ਹੋਇਆ ਹੋਇਆ। ਮਿਰਚ ਤਾਂ ਹੁਣ ਲੱਗਣੋਂ ਹਟ ਗਈ। ਗੁਲਾਬ ਨੂੰ ਵੀ ਹੁਣ ਫੇਰ ਲੱਗਦੇ ਆਉਂਦੇ ਆ, ਫੁੱਲ ਲੱਗਣਗੇ ਇਹਨਾਂ ਨੂੰ। ਜੀ ਹੁਣ ਮੈਂ ਲੱਗੀ ਸੀ ਇੱਥੇ ਕੱਪੜੇ ਧੋਣ, ਮੇਰੇ ਸੀਗੇ ਦੋ, ਬਾਕੀ ਤਾਂ ਕੱਲ੍ਹ ਮਸ਼ੀਨ ਚਲਾਈ ਸੀ, ਉਹ ਸਾਰੇ ਆਏ ਆ ਕੁਛ ਸਟੈਂਡ ਭਰਿਆ ਪਿਆ। ਚਾਦਰਾਂ ਧੋਤੀਆਂ ਸੀ ਕੱਲ੍ਹ, ਬਹੁਤ ਵਧੀਆ ਧੁੱਪ ਲੱਗੀ ਸੀਗੀ ਤੇ ਅੱਜ ਵੀ ਵੈਸੇ ਧੁੱਪ ਹੀ ਆ ਤੇ ਬਾਅਦ ਚ ਹਫ਼ਤਾ ਮੀਂਹ ਦੱਸਦੇ ਆਏ। ਮੈਂ ਜਿਹੜੇ ਕੱਲ੍ਹ ਵਾਲੇ ਧੋਤੇ ਸੀ ਐਂ ਉੱਪਰ ਪਾ ਤੇ, ਮੈਂ ਕਿਹਾ ਚਲੋ ਐਂ ਸੁੱਕ ਜਾਣਗੇ। ਤੇ ਆਹ ਦੋ ਸੂਟ ਸੀਗੇ ਹੁਣ ਮੇਰੇ ਸੀਗੇ, ਮੈਂ ਕਿਹਾ ਚੱਲ ਇਹ ਹੁਣ ਧੋ ਕੇ ਮੈਂ ਇੱਥੇ ਪਾ ਦੇਣੀ, ਨਾਲ ਧੁੱਪ ਆ ਸੋਹਣੀ, ਉੱਤੇ ਧੁੱਪ ਸੇਕ ਲੈਂਦੇ ਹਾਂ, ਨਾਲੇ ਕੱਪੜੇ ਧੋ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅੱਜ ਮੇਰੀ ਛੁੱਟੀ ਸੀਗੀ ਤੇ ਬਸ ਹੁਣ ਮੈਂ ਘਰ ਦਾ ਕੰਮ ਕਾਰ ਨਿਬੇੜ ਕੇ ਤੇ ਹੁਣ ਅੱਜ ਮੈਂ ਜਾਣਾ ਸੀਗਾ ਪਾਰਲਰ 'ਚ ਤੇ ਹੁਣ ਉੱਥੇ ਚੱਲੀ ਹਾਂ। ਥੋੜ੍ਹਾ ਜਿਹਾ ਲੇਟ ਹੀ ਹੋ ਗਈ, 12 ਵਜੇ ਦੀ ਸੀਗੀ ਮੇਰੀ ਅਪੁਆਇੰਟਮੈਂਟ ਤੇ ਬਸ 12 ਵੱਜਣ ਵਾਲੇ ਆ ਤੇ ਜਾਣ ਸਮੇਂ ਵੀ ਲੱਗ ਜਾਣੇ 5-10 ਮਿੰਟ। ਚਲੋ ਹਾਂਜੀ, ਮੈਂ ਤੁਰ ਕੇ ਚੱਲੀ ਹਾਂ ਕਿਉਂਕਿ ਜ਼ਿਆਦਾ ਵਾਟ ਨਹੀਂ ਗਾ, ਆ ਵਿੱਚ ਹੀ ਆ, ਘਰ ਦੇ ਕੋਲ ਹੀ ਸੀਗੀ ਦੁਕਾਨ ਆ ਜਿਹੜੀ ਪਾਰਲਰ ਵਾਲਿਆਂ ਦੀ। ਨਾਲੇ ਮੈਂ ਕਿਹਾ ਧੁੱਪ ਆ, ਚਲੋ ਤੁਰੇ ਚੱਲਦੇ। ਘਰ ਤੋਂ ਬਸ ਸਾਡੇ 5 ਕੁ ਮਿੰਟਾਂ ਦੀ ਹੋਈ ਆ ਵਾਟ ਤੁਰ ਕੇ। ਹਾਂਜੀ, ਆ ਮੈਂ ਚੈਂਤਰੋ ਵਿੱਚ ਦੀ ਚੱਲੀ ਸੀਗੀ ਤੇ ਮੈਂ ਕਿਹਾ ਨਾਲੇ ਦੇਖਦੇ ਜਾਂਦੇ ਹਾਂ, ਬਹੁਤ ਸਜਾਇਆ ਵਾ ਕ੍ਰਿਸਮਸ ਦਾ ਕਰਕੇ ਤੇ ਰਾਤ ਨੂੰ ਤਾਂ ਇਹ ਜ਼ਿਆਦਾ ਜਗ ਪੈਂਦੇ ਆ। ਇਹ ਸਾਰੇ ਦਰਖਤ ਲਾਏ ਹੋਏ ਆ, ਕ੍ਰਿਸਮਸ ਟਰੀ ਸਾਰੇ ਦੁਕਾਨਾਂ ਦੇ। ਤੇ ਹੁਣ ਤਾਂ ਬੰਦ ਆ, ਵਿੱਚ ਕੋਈ ਕੋਈ ਜਗਦਾ ਵਾ, ਜਿਵੇਂ ਆ ਜਗੀ ਜਾਂਦਾ ਵਾ। ਸਾਰੇ ਲਾਏ ਹੋਏ। ਤੇ ਆਹ ਟਰੀ ਬਹੁਤ ਸੋਹਣਾ, ਇੱਥੇ ਤਿਤਲੀਆਂ ਬਣਾ ਕੇ ਲਾਈਆਂ ਹੋਈਆਂ।
ਆਹ ਸਾਰੀਆਂ ਗਲੀਆਂ ਇਹਨਾਂ ਨੇ ਸਜਾਈਆਂ, ਬਸ ਨਵੰਬਰ ਦੇ ਐਂਡ ਜਿਹੇ 'ਚ ਲੱਗ ਜਾਂਦੇ ਆ ਸਜਾਉਣ ਇਹ। ਸਾਰੇ ਟਰੀ। ਇੱਧਰ ਬਹੁਤ ਸੋਹਣਾ ਬਣਿਆ ਹੋਇਆ। ਸ਼ਾਮ ਨੂੰ ਜੇ ਆਏ ਤਾਂ ਉਦੋਂ ਵੇਖਾਂਗੇ, ਬਣਾਵਾਂਗੇ ਵੀਡੀਓ। ਸਾਰੇ ਜਾਗਦੇ ਹੁੰਦੇ ਆ, ਸ਼ਾਮ ਨੂੰ ਜ਼ਿਆਦਾ ਵਧੀਆ ਲੱਗਦਾ। ਉੱਥੇ ਵਿਚਾਲੇ ਚੈਂਤਰੋ ਦੇ ਵਿੱਚ ਵੱਡਾ ਲਾਇਆ ਹੋਇਆ ਟਰੀ। ਆ ਗਈ ਹੁਣ ਮੈਂ ਪਾਰਲਰ 'ਚ। ਪਾਰਲਰ ਹੈ ਇੱਥੇ, ਅੱਗੇ ਬੈਠਾ ਕੋਈ ਹਜੇ। ਮੈਨੂੰ ਵੇਟ ਕਰਨ ਨੂੰ ਆਖਿਆ ਕਿਉਂਕਿ ਮੈਂ 10 ਮਿੰਟ ਪਹਿਲਾਂ ਹੀ ਆ ਗਈ ਹਾਂ। ਇਹ 11:50 ਹੋਏ ਆ। ਹੁਣ ਮੈਂ ਵੇਟ ਕਰਦੀ ਇੱਥੇ 10 ਕੁ ਮਿੰਟ ਬੈਠੀ ਹਾਂ, ਸੋਫੇ ਲੱਗੇ ਹੋਏ। ਹਾਂਜੀ, ਹੁਣ ਮੈਂ ਹੋ ਗਈ ਸੀ ਫਰੀ ਤੇ ਹੁਣ ਮੈਂ ਖੜ੍ਹੀ ਸੀਗੀ, ਇਹ ਆਉਂਦੇ ਆ ਕੰਮ ਤੋਂ, ਬਸ ਇਹ ਕਹਿੰਦੇ ਚਲੋ ਮੈਂ ਨਾਲ ਹੀ ਤੈਨੂੰ ਲੈ ਜਾਂਦਾ ਜਾਣ ਲੱਗਾ। ਬਸ ਇਹਨਾਂ ਦੀ ਵੇਟ ਕਰੀ ਜਾਂਦੀ ਸੀ ਖੜ੍ਹੀ।
ਆ ਗਏ ਵੀ। ਹਾਂਜੀ, ਘਰੇ ਆ ਕੇ ਮੈਂ ਬਣਾਉਣ ਲੱਗੀ ਸੀ ਰੋਟੀ, ਤਾਂ ਰੋਟੀ ਖਾ ਕੇ ਚਲੇ ਗਏ। ਗਾਜਰਾਂ ਦੀ ਸਬਜ਼ੀ ਆ ਤੇ ਮੈਂ ਲੱਗੀ ਹਾਂ ਹੁਣ ਖਾਣ। ਨਾਲ ਮੈਂ ਸੇਵੀਆਂ ਧਰੀਆਂ ਸੀ। ਮੈਂ ਛੁੱਟੀ ਵਾਲੇ ਦਿਨ ਬਣਾਉਂਦੀ ਹੁੰਦੀ ਹਾਂ ਸੇਵੀਆਂ ਥੋੜ੍ਹੀਆਂ ਜਿਹੀਆਂ ਆਪਦੇ ਜੋਗੀਆਂ, ਇਹ ਤਾਂ ਨਹੀਂ ਖਾ ਕੇ ਖੁਸ਼ ਗਏ ਕੋਈ ਵੀ, ਫਿਰ ਮੈਂ ਆਪਦੇ ਜੋਗੀਆਂ ਬਣਾ ਲੈਂਦੀ ਹੁੰਦੀ ਹਾਂ। ਤੇ ਹੁਣ ਮੈਂ ਨਾਲੇ ਰੋਟੀ ਖਾਂਦੀ ਹਾਂ ਆਪਦੀ। ਪਾ ਲਈਆਂ ਆਪਾਂ ਸੇਵੀਆਂ ਵਿੱਚ ਕੌਲੀ ਦੇ ਵਿੱਚ ਪਾਏ ਸੀਗੇ ਕਾਜੂ ਬਦਾਮ, ਤੇ ਹੁਣ ਉੱਪਰ ਛੱਤ 'ਤੇ ਜਾ ਕੇ ਖਾਊਂਗੀ ਕਿਉਂਕਿ ਉੱਤੇ ਧੁੱਪ ਆ ਥੋੜ੍ਹੀ ਜਿਹੀ। ਤੇ ਇੰਨੇ ਕੁ ਥਾਂ 'ਤੇ ਧੁੱਪ ਬਚੀ ਆ, ਬਾਕੀ ਤਾਂ ਸਾਰੇ ਛਾਂ ਆ ਗਈ ਆ। ਕੱਪੜਿਆਂ ਨੂੰ ਹੁਣ ਖਾ ਕੇ ਸੇਵੀਆਂ ਮੈਂ ਫੇਰ ਲਾਹੁੰਦੀ ਹਾਂ ਕੱਪੜੇ। ਸੇਵੀਆਂ ਲਿਆਂਦੀਆਂ, ਹੁਣ ਇੱਥੇ ਧੁੱਪੇ ਬਹਿ ਕੇ, ਉੱਥੇ ਕੁਰਸੀ ਲੈ ਕੇ ਜਾਂਦੀ, ਉੱਥੇ ਬਹਿ ਕੇ ਖਾਊਂਗੀ। ਇੱਥੇ ਮੈਂ ਡਾਹ ਲਈ ਹੁਣ ਆਪਦੀ ਕੁਰਸੀ, ਇੱਥੇ ਬਹਿ ਕੇ ਖਾਂਦੀ ਹਾਂ ਸੇਵੀਆਂ। ਸਾਰੇ ਘਰਾਂ ਦੀ ਬਿਲਡਿੰਗ ਮੂਹਰੇ ਸਾਡੇ ਲਾਤੀਆਂ ਲੜੀਆਂ, ਲਾਈ ਜਾਂਦੇ ਉਹਨਾਂ ਦੇ। ਇੱਧਰ ਆਪਾਂ ਵੀ ਲਾਈਆਂ।